ਪਰਮ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਨ ਤੋਂ ਬਾਅਦ ਤੁਹਾਡੀ ਸੋਚ ਬਦਲ ਜਾਏਗੀ ਅਤੇ ਤੁਸੀਂ ਸਤਸੰਗ ਜ਼ਰੂਰ ਜਾਇਆ ਕਰੋਗੇ। ਇੱਕ ਵਾਰ ਇੱਕ ਬ੍ਰਾਹਮਣ ਆਪਣੀ ਯਾਤਰਾ ਕਰਦੇ ਹੋਏ ਇੱਕ ਨਗਰ ਵਿੱਚੋਂ ਗੁਜ਼ਰ ਰਿਹਾ ਸੀ। ਨਗਰ ਵਿੱਚ ਬਣੇ ਵੱਡੇ ਵੱਡੇ ਆਲੀਸ਼ਾਨ ਘਰਾਂ ਨੂੰ ਵੇਖ ਕੇ ਬ੍ਰਾਹਮਣ ਭਿੱਖਿਆ ਮੰਗਣ ਲਈ ਹਰ ਘਰ ਗਿਆ, ਪਰ ਕਿਸੇ ਨੇ ਉਸ ਨੂੰ ਇੱਕ ਮੁੱਠ ਅਨਾਜ ਤੱਕ ਨਹੀਂ ਦਿੱਤਾ। ਆਖਿਰਕਾਰ ਦੁਪਹਿਰ ਹੋ ਗਈ। ਬ੍ਰਾਹਮਣ ਦੁਖੀ ਹੋ ਕੇ ਬੁੜਬੁੜਾਉਂਦਾ ਹੋਇਆ ਚੱਲ ਪਿਆ ਤੇ ਕਹਿਣ ਲੱਗਾ ਕਿ ਐਨੇ ਵੱਡੇ ਨਗਰ ਵਿੱਚ ਮੈਨੂੰ ਖਾਣ ਲਈ ਕਿਸੇ ਨੇ ਇੱਕ ਰੋਟੀ ਤੱਕ ਨਹੀਂ ਦਿੱਤੀ। ਬ੍ਰਾਹਮਣ ਬੁੜਬੁੜਾਉਂਦਾ ਹੋਇਆ ਜਾ ਰਿਹਾ ਸੀ ਕਿ ਐਨੇ ਵਿੱਚ ਇੱਕ ਸਾਧੂ ਸੰਤ ਦੀ ਨਿਗਾਹ ਉਸ 'ਤੇ ਪਈ। ਉਹਨਾਂ ਨੇ ਬ੍ਰਾਹਮਣ ਦੀ ਬੁੜਬੁੜਾਹਟ ਸੁਣ ਲਈ ਤੇ ਉਹਨਾਂ ਨੇ ਬ੍ਰਾਹਮਣ ਨੂੰ ਕਿਹਾ, ਬ੍ਰਾਹਮਣ, ਤੂੰ ਮਨੁੱਖਾਂ ਤੋਂ ਭਿੱਖਿਆ ਮੰਗ, ਪਸ਼ੂ ਕੀ ਜਾਣਨ ਭਿੱਖਿਆ ਬਾਰੇ। ਇਹ ਸੁਣ ਕੇ ਬ੍ਰਾਹਮਣ ਹੱਕਾ ਬੱਕਾ ਰਹਿ ਗਿਆ ਤੇ ਸੰਤ ਨੂੰ ਕਹਿਣ ਲੱਗਿਆ, ਕਹਿੰਦਾ, ਹੇ ਮਹਾਤਮਾ, ਤੁਸੀਂ ਇਹ ਕੀ ਕਹਿ ਰਹੇ ਹੋ? ਇਸ ਨਗਰ ਵਿੱਚ ਰਹਿਣ ਵਾਲੇ ਤਾਂ ਮਨੁੱਖ ਹੀ ਹਨ ਜਿਨ੍ਹਾਂ ਤੋਂ ਮੈਂ ਭਿੱਖਿਆ ਮੰਗੀ। ਸੰਤ ਨੇ ਕਿਹਾ, ਮਨੁੱਖ ਸਰੀਰ ਤੋਂ ਵਿਕਣ ਵਾਲੇ ਉਹ ਲੋਕ ਹਨ ਜੋ ਅੰਦਰ ਤੋਂ ਮਨੁੱਖ ਨਹੀਂ ਹਨ। ਅਜੇ ਵੀ ਉਹ ਸਾਰੇ ਪਿਛਲੇ ਜਨਮ ਦੇ ਹਿਸਾਬ ਨਾਲ ਹੀ ਜੀ ਰਹੇ ਹਨ। ਕੋਈ ਸੱਪ ਦੀ ਜੂਨੀ ਤੋਂ ਆਇਆ ਹੈ ਤੇ ਕੋਈ ਸ਼ੇਰ ਦੀ। ਉਹਨਾਂ ਦਾ ਸਰੀਰ ਮਨੁੱਖੀ ਸਰੀਰ ਜ਼ਰੂਰ ਹੈ, ਪਰ ਅਜੇ ਤੱਕ ਉਹਨਾਂ ਵਿੱਚ ਮਾਨਵਤਾ ਦਾ ਨਿਖਾਰ ਨਹੀਂ ਆਇਆ ਅਤੇ ਜਦੋਂ ਤੱਕ ਮਨੁੱਖ ਵਿੱਚ ਮਾਨਵਤਾ ਦੀ ਭਾਵਨਾ ਨਹੀਂ ਆਉਂਦੀ, ਉਦੋਂ ਤੱਕ ਮਨੁੱਖ ਦੂਜਿਆਂ ਦੇ ਦਰਦ ਨੂੰ ਨਹੀਂ ਸਮਝ ਸਕਦਾ। ਤੂੰ ਮਨੁੱਖਾਂ ਤੋਂ ਨਹੀਂ, ਬਲਕਿ ਪਸ਼ੂਆਂ ਤੋਂ ਭੀਖ ਮੰਗੀ ਹੈ। ਸੰਤ ਨੇ ਬ੍ਰਾਹਮਣ ਨੂੰ ਕਿਹਾ, ਮੈਂ ਤੈਨੂੰ ਆਹ ਥੋੜ੍ਹਾ ਜਿਹਾ ਜਲ ਦਿੰਦਾ ਹਾਂ, ਤੂੰ ਇਸ ਜਲ ਦੇ ਛਿੱਟੇ ਆਪਣੀਆਂ ਅੱਖਾਂ 'ਤੇ ਮਾਰ ਲੈ ਅਤੇ ਉਸ ਤੋਂ ਬਾਅਦ ਜਦੋਂ ਤੈਨੂੰ ਕੋਈ ਵੀ ਮਨੁੱਖ ਦਿਖੇ ਤਾਂ ਤੂੰ ਉਹਦੇ ਤੋਂ ਭਿੱਖਿਆ ਮੰਗ ਲਈਂ, ਫੇਰ ਵੇਖੀਂ ਕੀ ਹੁੰਦਾ ਹੈ। ਸੰਤ ਨੇ ਇੱਕ ਬੋਤਲ ਵਿੱਚ ਜਲ ਦੇ ਦਿੱਤਾ। ਬ੍ਰਾਹਮਣ ਨੇ ਥੋੜ੍ਹਾ ਜਿਹਾ ਜਲ ਅੱਖਾਂ 'ਤੇ ਮਾਰਿਆ ਅਤੇ ਬਾਕੀ ਦਾ ਝੋਲੇ ਵਿੱਚ ਪਾ ਲਿਆ। ਹੁਣ ਬ੍ਰਾਹਮਣ ਜਿੱਥੇ ਪਹਿਲਾਂ ਗਿਆ ਸੀ, ਉੱਥੇ ਦੁਬਾਰਾ ਗਿਆ ਤਾਂ ਉਸਨੇ ਵੇਖਿਆ ਕਿ ਸੱਚਮੁੱਚ ਹੀ ਕੋਈ ਕੁੱਤਾ ਹੈ, ਕੋਈ ਬਿੱਲੀ ਹੈ ਤੇ ਕੋਈ ਸੱਪ ਹੈ। ਸਾਰਾ ਨਗਰ ਹੀ ਮੰਨੋ ਜਿਵੇਂ ਜਾਨਵਰਾਂ ਨਾਲ ਭਰਿਆ ਪਿਆ ਹੋਵੇ।
ਉਹ ਬ੍ਰਾਹਮਣ ਥੋੜ੍ਹਾ ਅੱਗੇ ਗਿਆ ਤਾਂ ਉਸ ਨੇ ਵੇਖਿਆ ਕਿ ਇੱਕ ਮੋਚੀ ਜੁੱਤੀਆਂ ਬਣਾ ਰਿਹਾ ਸੀ। ਬ੍ਰਾਹਮਣ ਨੇ ਉਸ ਨੂੰ ਧਿਆਨ ਨਾਲ ਵੇਖਿਆ ਤਾਂ ਉਸ ਨੂੰ ਮੋਚੀ ਵਿੱਚ ਮਨੁੱਖਤਾ ਦਿਖਾਈ ਦਿੱਤੀ। ਬ੍ਰਾਹਮਣ ਨੇ ਉਸ ਦੇ ਕੋਲ ਜਾ ਕੇ ਕਿਹਾ, ਭਾਈ, ਤੇਰਾ ਧੰਦਾ ਬੜਾ ਹਲਕਾ ਹੈ ਤੇ ਮੈਂ ਬ੍ਰਾਹਮਣ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ, ਪਰ ਤੇਰੇ ਹੱਥ ਦਾ ਮੈਂ ਨਹੀਂ ਖਾਵਾਂਗਾ। ਫਿਰ ਵੀ ਮੈਂ ਤੇਰੇ ਕੋਲੋਂ ਖਾਣ ਨੂੰ ਮੰਗਦਾ ਹਾਂ, ਕਿਉਂਕਿ ਮੈਂ ਤੇਰੇ ਵਿੱਚ ਮਨੁੱਖਤਾ ਦੇਖੀ ਹੈ। ਇਹ ਸੁਣਦੇ ਹੀ ਮੋਚੀ ਬ੍ਰਾਹਮਣ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਇਹ ਤਾਂ ਮੇਰੇ ਭਾਗ ਹਨ ਜੋ ਤੁਹਾਨੂੰ ਭੋਜਨ ਕਰਵਾਉਣ ਦਾ ਮੈਨੂੰ ਮੌਕਾ ਮਿਲਿਆ ਹੈ। ਇਹ ਕਹਿ ਕੇ ਉਹ ਮੋਚੀ ਉੱਠਿਆ ਅਤੇ ਜਿੰਨੇ ਵੀ ਪੈਸੇ ਉਸਦੇ ਕੋਲ ਇਕੱਠੇ ਹੋਏ ਸਨ, ਉਹ ਲੈ ਕੇ ਇੱਕ ਮਿਠਾਈ ਦੀ ਦੁਕਾਨ 'ਤੇ ਪਹੁੰਚਿਆ ਅਤੇ ਕਿਹਾ, ਮੇਰੇ ਇਸ ਭੁੱਖੇ ਭਗਵਾਨ ਦੀ ਸੇਵਾ ਕਰ ਦਿਓ। ਮੋਚੀ ਨੇ ਆਪਣੇ ਇਕੱਠੇ ਹੋਏ ਪੈਸੇ ਮਿਠਾਈ ਵਾਲੇ ਨੂੰ ਦਿੰਦੇ ਹੋਏ ਕਿਹਾ, ਇਹਨਾਂ ਪੈਸਿਆਂ ਨਾਲ ਜੋ ਵੀ ਆ ਸਕਦਾ ਹੈ ਉਹ ਇਸ ਬ੍ਰਾਹਮਣ ਨੂੰ ਦੇ ਦਿਓ, ਮੈਂ ਹੁਣੇ ਥੋੜ੍ਹੀ ਦੇਰ ਵਿੱਚ ਆਉਂਦਾ ਹਾਂ। ਇਹ ਕਹਿ ਕੇ ਮੋਚੀ ਆਪਣੇ ਘਰ ਗਿਆ ਅਤੇ ਆਪਣੇ ਹੱਥ ਨਾਲ ਬਣਾਈ ਇੱਕ ਜੋੜੀ ਜੁੱਤੀਆਂ ਦੀ ਲੈ ਆਇਆ ਅਤੇ ਚੁਰਾਹੇ 'ਤੇ ਉਸ ਨੂੰ ਵੇਚਣ ਵਾਸਤੇ ਖੜ੍ਹਾ ਹੋ ਗਿਆ। ਜਿਸ ਨਗਰ ਵਿੱਚ ਮੋਚੀ ਰਹਿੰਦਾ ਸੀ, ਉਸ ਨਗਰ ਦਾ ਰਾਜਾ ਜੁੱਤੀਆਂ ਦਾ ਬੜਾ ਸ਼ੌਕੀਨ ਸੀ। ਰਾਜੇ ਨੇ ਮੰਤਰੀ ਨੂੰ ਕਿਹਾ, ਅੱਜ ਜੇਕਰ ਤੂੰ ਮੇਰੇ ਪੈਰ ਦੇ ਨਾਪ ਦੀ ਵਧੀਆ ਜੁੱਤੀ ਲੈ ਕੇ ਆਇਆ ਤਾਂ ਜੁੱਤੀ ਬਣਾਉਣ ਵਾਲੇ ਨੂੰ ਵੀ ਇਨਾਮ ਦੇਵਾਂਗਾ ਅਤੇ ਤੈਨੂੰ ਵੀ। ਮੰਤਰੀ ਆਪਣੇ ਸਿਪਾਹੀਆਂ ਨੂੰ ਨਾਲ ਲੈ ਕੇ ਨਗਰ ਦੇ ਬਾਜ਼ਾਰ ਨੂੰ ਨਿਕਲਿਆ ਅਤੇ ਉੱਥੇ ਮੰਤਰੀ ਦੀ ਨਜ਼ਰ ਮੋਚੀ ਦੇ ਰੂਪ ਵਿੱਚ ਖੜ੍ਹੇ ਹੋਏ ਅਸਲੀ ਮਨੁੱਖ 'ਤੇ ਪੈ ਗਈ, ਜਿਸ ਦੀਆਂ ਅੱਖਾਂ ਵਿੱਚ ਪ੍ਰੇਮ ਦਾ ਭਾਵ ਸੀ। ਮੰਤਰੀ ਉਸ ਦੇ ਕੋਲ ਗਿਆ ਅਤੇ ਕਹਿਣ ਲੱਗਿਆ, ਇਹ ਜੁੱਤੀਆਂ ਲੈ ਕੇ ਮਹਿਲ ਵਿੱਚ ਚੱਲ। ਤਾਂ ਮੋਚੀ ਕਹਿਣ ਲੱਗਿਆ ਕਿ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੈ। ਤਾਂ ਮੰਤਰੀ ਨੇ ਕਿਹਾ ਕਿ ਇਹ ਜੁੱਤੀ ਬੜੀ ਪਿਆਰੀ ਹੈ, ਜੇਕਰ ਇਹ ਜੁੱਤੀ ਰਾਜੇ ਨੂੰ ਪਸੰਦ ਆ ਗਈ ਤਾਂ ਤੈਨੂੰ ਇਨਾਮ ਮਿਲੇਗਾ। ਤੇ ਇਸ ਤੋਂ ਬਾਅਦ ਮੰਤਰੀ ਜੁੱਤੀ ਅਤੇ ਮੋਚੀ ਨੂੰ ਨਾਲ ਲੈ ਕੇ ਰਾਜੇ ਦੇ ਕੋਲ ਚਲਾ ਗਿਆ। ਰਾਜੇ ਨੂੰ ਜੁੱਤੀ ਬਹੁਤ ਪਸੰਦ ਆਈ। ਰਾਜੇ ਨੇ ਜਦੋਂ ਉਹ ਜੁੱਤੀ ਪਾਈ ਤਾਂ ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਇਹ ਜੁੱਤੀ ਰਾਜੇ ਦੇ ਨਾਂ ਦੀ ਹੀ ਬਣੀ ਹੋਵੇ। ਰਾਜੇ ਨੇ ਕਿਹਾ, ਇਹੋ ਜਿਹੀ ਸੁੰਦਰ ਜੁੱਤੀ ਤਾਂ ਮੈਂ ਪਹਿਲੀ ਵਾਰ ਪਾਈ ਹੈ, ਇਹ ਕਿਸ ਨੇ ਬਣਾਈ ਹੈ? ਰਾਜੇ ਦਾ ਮੰਤਰੀ ਬੋਲਿਆ, ਹਜ਼ੂਰ, ਉਹ ਮੋਚੀ ਬਾਹਰ ਹੀ ਖੜ੍ਹਾ ਹੈ। ਰਾਜੇ ਨੇ ਕਿਹਾ, ਉਸ ਨੂੰ ਅੰਦਰ ਬੁਲਾਓ। ਉਸ ਨੂੰ ਵੇਖ ਕੇ ਰਾਜਾ ਕਹਿਣ ਲੱਗਿਆ, ਵੈਸੇ ਤਾਂ ਜੁੱਤੀ ਦੇ ਇੱਕ ਜੋੜੇ ਦੀ ਕੀਮਤ ਬਾਰਾਂ ਆਨੇ ਹੁੰਦੀ ਹੈ, ਪਰ ਮੈਨੂੰ ਤੇਰੀ ਇਹ ਜੁੱਤੀ ਬਹੁਤ ਪਸੰਦ ਆਈ ਹੈ, ਇਸ ਲਈ ਮੈਂ ਤੈਨੂੰ ਇਨਾਮ ਦੇਵਾਂਗਾ। ਰਾਜੇ ਨੇ ਇੱਕ ਸੋਨੇ ਦੀ ਮੋਹਰ ਮੋਚੀ ਨੂੰ ਦੇ ਦਿੱਤੀ। ਤਾਂ ਮੋਚੀ ਕਹਿਣ ਲੱਗਿਆ, ਰਾਜਾ ਸਾਹਿਬ, ਥੋੜ੍ਹਾ ਠਹਿਰੋ, ਇਹ ਜੁੱਤੀ ਮੇਰੀ ਨਹੀਂ ਹੈ, ਇਹ ਜਿਸ ਦੀ ਹੈ ਮੈਂ ਉਸ ਨੂੰ ਹੁਣੇ ਲੈ ਕੇ ਆਉਂਦਾ ਹਾਂ। ਮੋਚੀ ਬਾਹਰ ਜਾ ਕੇ ਬ੍ਰਾਹਮਣ ਨੂੰ ਰਾਜੇ ਕੋਲ ਲੈ ਆਇਆ ਅਤੇ ਰਾਜੇ ਨੂੰ ਕਿਹਾ, ਰਾਜਾ ਸਾਹਿਬ, ਇਹ ਜੁੱਤੀ ਇਹਨਾਂ ਦੀ ਹੈ। ਰਾਜੇ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ। ਰਾਜੇ ਨੇ ਕਿਹਾ ਕਿ ਇਹ ਤਾਂ ਬ੍ਰਾਹਮਣ ਹੈ, ਇਹ ਜੁੱਤੀ ਇਸ ਦੀ ਕਿਵੇਂ ਹੋ ਸਕਦੀ ਹੈ? ਤਾਂ ਬ੍ਰਾਹਮਣ ਨੇ ਰਾਜੇ ਨੂੰ ਕਿਹਾ, ਮਹਾਰਾਜ, ਮੈਂ ਤਾਂ ਬ੍ਰਾਹਮਣ ਹਾਂ, ਮੈਂ ਤਾਂ ਯਾਤਰਾ ਕਰਨ ਨਿਕਲਿਆ ਹਾਂ। ਰਾਜੇ ਨੇ ਮੋਚੀ ਨੂੰ ਕਿਹਾ ਕਿ ਜੁੱਤੀ ਤਾਂ ਤੂੰ ਵੇਚ ਰਿਹਾ ਸੀ। ਮੋਚੀ ਨੇ ਕਿਹਾ, ਹੇ ਰਾਜਨ, ਜਦੋਂ ਇਹ ਬ੍ਰਾਹਮਣ ਮੇਰੇ ਕੋਲ ਆਏ ਤਾਂ ਇਹਨਾਂ ਨੂੰ ਭੁੱਖ ਲੱਗੀ ਹੋਈ ਸੀ। ਮੇਰੇ ਕੋਲ ਜਿੰਨੇ ਪੈਸੇ ਇਕੱਠੇ ਹੋਏ ਸੀ, ਉਹਨਾਂ ਦੇ ਖਾਣ ਲਈ ਜੋ ਆ ਸਕਦਾ ਸੀ ਮੈਂ ਮਿਠਾਈ ਵਾਲੇ ਤੋਂ ਲੈ ਲਿਆ ਅਤੇ ਫਿਰ ਮੈਂ ਸੋਚਿਆ ਕਿ ਜੁੱਤੀ ਵੇਚ ਕੇ ਜਿਹੜੇ ਪੈਸੇ ਮਿਲਣਗੇ ਉਹ ਮੈਂ ਇਸ ਬ੍ਰਾਹਮਣ ਨੂੰ ਦੇ ਦਿਆਂਗਾ, ਤਾਂ ਇਸ ਲਈ ਹੁਣ ਮੈਂ ਇਸ ਬ੍ਰਾਹਮਣ ਨੂੰ ਆਪਣੇ ਨਾਲ ਲੈ ਕੇ ਆਇਆ ਹਾਂ। ਕੀ ਪਤਾ ਕਿਸੇ ਜਨਮ ਵਿੱਚ ਮੈਂ ਦਾਨ ਕਰਨ ਦਾ ਸੰਕਲਪ ਲਿਆ ਹੋਵੇਗਾ ਅਤੇ ਮੈਂ ਮੁੱਕਰ ਗਿਆ ਹੋਵਾਂਗਾ, ਤਾਂ ਹੀ ਤਾਂ ਇਹ ਮੋਚੀ ਦਾ ਚੋਲਾ ਮੈਨੂੰ ਮਿਲਿਆ ਹੈ। ਜੇਕਰ ਹੁਣ ਵੀ ਮੈਂ ਮੁੱਕਰ ਗਿਆ ਤਾਂ ਪਤਾ ਨਹੀਂ ਮੇਰੀ ਕਿਹੋ ਜਿਹੀ ਦੁਰਗਤੀ ਹੋਵੇਗੀ। ਇਸ ਲਈ ਰਾਜਨ, ਇਹ ਪੈਸੇ ਮੇਰੇ ਨਹੀਂ ਹੋਏ। ਮੇਰੇ ਮਨ ਵਿੱਚ ਅਚਾਨਕ ਹੀ ਆਇਆ ਸੀ ਕਿ ਜੁੱਤੀ ਦੇ ਪੈਸੇ ਮੈਂ ਬ੍ਰਾਹਮਣ ਨੂੰ ਦੇ ਦੇਵਾਂਗਾ। ਤੁਸੀਂ ਬਾਰਾਂ ਆਨੇ ਦੀ ਜੁੱਤੀ ਲਈ ਸੋਨੇ ਦਾ ਇੱਕ ਸਿੱਕਾ ਦੇ ਤਾਂ ਦਿੱਤਾ, ਤਾਂ ਇਹ ਮੈਂ ਕਿਵੇਂ ਰੱਖ ਸਕਦਾ ਹਾਂ? ਮੈਂ ਸੋਚ ਲਿਆ ਸੀ ਕਿ ਜੁੱਤੀ ਚਾਹੇ ਕਿੰਨੇ ਦੀ ਵੀ ਵਿਕੇ, ਇਹ ਪੈਸੇ ਬ੍ਰਾਹਮਣ ਨੂੰ ਹੀ ਦਿਆਂਗਾ। ਰਾਜੇ ਨੇ ਮੋਚੀ ਨੂੰ ਕਿਹਾ ਕਿ ਭਾਈ, ਤੇਰੀ ਆਰਥਿਕ ਸਥਿਤੀ ਠੀਕ ਨਹੀਂ ਹੈ, ਫਿਰ ਵੀ ਤੇਰੇ ਮਨ ਵਿੱਚ ਲਾਲਚ ਨਹੀਂ ਜਾਗਿਆ। ਤੇਰੇ ਅੰਦਰ ਦੀ ਮਾਨਵਤਾ ਸੋਨੇ ਦਾ ਸਿੱਕਾ ਵੇਖ ਕੇ ਵੀ ਨਹੀਂ ਪਿਘਲੀ। ਕੌਣ ਸਿਖਾਉਂਦਾ ਹੈ ਤੈਨੂੰ ਇਹ ਸਭ, ਅਤੇ ਇਸ ਬ੍ਰਾਹਮਣ ਨਾਲ ਤੇਰੀ ਪਛਾਣ ਕਿਵੇਂ ਹੋਈ? ਤਾਂ ਮੋਚੀ ਨੇ ਕਿਹਾ, ਰਾਜਨ, ਮੈਂ ਆਪਣੇ ਗੁਰੂ ਦੇ ਸਤਸੰਗ ਨੂੰ ਹਮੇਸ਼ਾ ਸੁਣਦਾ ਹਾਂ। ਮੇਰੇ ਗੁਰੂ ਨੇ ਮੈਨੂੰ ਹਮੇਸ਼ਾ ਸਮਝਾਇਆ ਹੈ ਕਿ ਜਦੋਂ ਵੀ ਕੋਈ ਦੁੱਖ ਤਕਲੀਫ ਵਿੱਚ ਵਿਖੇ, ਉਸ ਦੀ ਸਹਾਇਤਾ ਜ਼ਰੂਰ ਕਰੋ ਅਤੇ ਕਦੇ ਵੀ ਬੇਈਮਾਨੀ ਦੀ ਕਮਾਈ ਨਾ ਕਰੋ। ਇਹ ਸੁਣ ਕੇ ਰਾਜਾ ਹੈਰਾਨ ਹੋ ਗਿਆ ਤੇ ਸੋਚਣ ਲੱਗਾ ਕਿ ਕਿੰਨੇ ਮਹਾਨ ਹਨ ਇਸ ਦੇ ਗੁਰੂ। ਫਿਰ ਬ੍ਰਾਹਮਣ ਨੂੰ ਪੁੱਛਿਆ, ਇੰਨੇ ਵੱਡੇ ਨਗਰ ਵਿੱਚ ਤੂੰ ਇਸ ਗਰੀਬ ਮੋਚੀ ਤੋਂ ਹੀ ਭਿੱਖਿਆ ਕਿਉਂ ਮੰਗੀ? ਤਾਂ ਬ੍ਰਾਹਮਣ ਨੇ ਕਿਹਾ, ਮਹਾਰਾਜ, ਮੈਂ ਇਸ ਨਗਰ ਵਿੱਚ ਬਣੇ ਆਲੀਸ਼ਾਨ ਘਰਾਂ ਦੇ ਦਰਵਾਜ਼ਿਆਂ ਤੇ ਜਾ ਕੇ ਭਿੱਖਿਆ ਮੰਗੀ ਸੀ, ਪਰ ਕਿਸੇ ਨੇ ਮੈਨੂੰ ਇੱਕ ਮੁੱਠੀ ਅਨਾਜ ਤੱਕ ਨਹੀਂ ਦਿੱਤਾ। ਫਿਰ ਮੈਨੂੰ ਇੱਕ ਸੰਤ ਮਿਲੇ, ਉਹਨਾਂ ਨੇ ਮੈਨੂੰ ਜਲ ਦਿੱਤਾ ਅਤੇ ਕਿਹਾ, ਇਸ ਦੇ ਜਦੋਂ ਵੀ ਅੱਖਾਂ ਤੇ ਛਿੱਟੇ ਮਾਰੋਗੇ ਤਾਂ ਤੁਹਾਨੂੰ ਮਾਨਵਤਾ ਦੀ ਅਸਲੀ ਪਛਾਣ ਹੋਵੇਗੀ।
ਜਦੋਂ ਮੈਂ ਉਸ ਜਲ ਦੇ ਛਿੱਟੇ ਅੱਖਾਂ 'ਤੇ ਮਾਰੇ ਤਾਂ ਮੈਂ ਵੇਖਿਆ ਕਿ ਨਗਰ ਵਿੱਚ ਕੋਈ ਕੁੱਤਾ ਘੁੰਮ ਰਿਹਾ ਹੈ, ਕੋਈ ਸੱਪ ਅਤੇ ਕੋਈ ਬਲਦ। ਵੱਖ-ਵੱਖ ਤਰ੍ਹਾਂ ਦੇ ਜਾਨਵਰ ਮੈਨੂੰ ਇਨਸਾਨਾਂ ਵਿੱਚ ਨਜ਼ਰ ਆਉਣ ਲੱਗੇ, ਪਰ ਇਸ ਮੋਚੀ ਵਿੱਚ ਮੈਨੂੰ ਮਾਨਵਤਾ ਦਿਖੀ। ਇਸ ਲਈ ਮੈਂ ਇਸ ਮੋਚੀ ਤੋਂ ਭੋਜਨ ਮੰਗਿਆ। ਇਹ ਸੁਣ ਕੇ ਰਾਜੇ ਨੇ ਕਿਹਾ, ਮੈਨੂੰ ਵੀ ਉਹ ਜਲ ਦਿਓ, ਮੈਂ ਵੀ ਤਾਂ ਦੇਖਾਂ ਕਿ ਕੌਣ ਇੱਥੇ ਕੀ ਹੈ। ਤਾਂ ਰਾਜੇ ਨੇ ਜਲ ਦੇ ਛਿੱਟੇ ਆਪਣੀਆਂ ਅੱਖਾਂ 'ਤੇ ਮਾਰੇ। ਇਸ ਤੋਂ ਬਾਅਦ ਰਾਜੇ ਨੂੰ ਆਪਣੇ ਦਰਬਾਰ ਵਿੱਚ ਕੋਈ ਤਾਂ ਲੂੰਬੜੀ ਦਿਖਿਆ, ਕੋਈ ਹਾਥੀ ਦਿਖਿਆ, ਕੋਈ ਬਾਂਦਰ ਤੇ ਕੋਈ ਕੁਝ। ਰਾਜਾ ਹੈਰਾਨ ਹੋ ਗਿਆ ਇਹ ਸੋਚ ਕੇ ਕਿ ਇਹ ਦਰਬਾਰ ਤਾਂ ਪਸ਼ੂਆਂ ਨਾਲ ਭਰਿਆ ਪਿਆ ਹੈ। ਹੁਣ ਰਾਜੇ ਨੂੰ ਲੱਗਿਆ ਕਿ ਜੇ ਇਹ ਸਭ ਪਸ਼ੂ ਹਨ ਤਾਂ ਮੈਂ ਕੌਣ ਹਾਂ? ਰਾਜੇ ਨੇ ਇੱਕ ਸ਼ੀਸ਼ਾ ਮੰਗਵਾਇਆ ਅਤੇ ਉਸ ਵਿੱਚ ਆਪਣਾ ਚਿਹਰਾ ਵੇਖਿਆ ਤਾਂ ਰਾਜੇ ਨੂੰ ਆਪਣਾ ਚਿਹਰਾ ਸ਼ੇਰ ਦੇ ਰੂਪ ਵਿੱਚ ਨਜ਼ਰ ਆਇਆ। ਰਾਜੇ ਨੇ ਸੋਚਿਆ ਕਿ ਸਾਰੇ ਜੰਗਲ ਦੇ ਪ੍ਰਾਣੀ ਅਤੇ ਮੈਂ ਜੰਗਲ ਦਾ ਰਾਜਾ ਸ਼ੇਰ ਇਹਨਾਂ ਦਾ ਰਾਜਾ ਬਣ ਕੇ ਬੈਠਾ ਹਾਂ। ਰਾਜੇ ਨੇ ਬ੍ਰਾਹਮਣ ਨੂੰ ਕਿਹਾ ਕਿ ਉਹ ਸਾਧੂ ਮਹਾਂਪੁਰਸ਼ ਸੰਤ ਕਿੱਥੇ ਹਨ ਜਿਨ੍ਹਾਂ ਨੇ ਤੈਨੂੰ ਇਹ ਜਲ ਦਿੱਤਾ ਹੈ? ਇਹੋ ਜਿਹੇ ਮਹਾਂਪੁਰਖ ਤਾਂ ਬੜੀ ਕਠਿਨਾਈ ਨਾਲ ਮਿਲਦੇ ਹਨ। ਬ੍ਰਾਹਮਣ ਨੇ ਰਾਜੇ ਨੂੰ ਸੰਤ ਨਾਲ ਮਿਲਵਾਇਆ ਅਤੇ ਰਾਜਾ ਉਹਨਾਂ ਦੇ ਪੈਰਾਂ ਵਿੱਚ ਡਿੱਗ ਗਿਆ। ਸੰਤ ਕਹਿਣ ਲੱਗੇ, ਰਾਜਨ, ਮਨੁੱਖ ਦੀ ਮਨੁੱਖਤਾ ਪਛਾਣਨ ਵਾਸਤੇ ਉਸਦੇ ਵਿਵਹਾਰ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ। ਜੋ ਮਨੁੱਖ ਕਿਸੇ ਦੂਜੇ ਨੂੰ ਪੀੜ ਵਿੱਚ ਦੇਖ ਕੇ ਦੁਖੀ ਹੋ ਜਾਵੇ ਅਤੇ ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋ ਕੇ ਖੁਸ਼ ਹੋ ਜਾਵੇ, ਉਹ ਅਸਲੀ ਮਨੁੱਖ ਹੈ। ਸਾਧ ਸੰਗਤ ਜੀ, ਸਾਨੂੰ ਵੀ ਆਪਣੇ ਅੰਦਰ ਦੀ ਪਸ਼ੂਤਾ ਨੂੰ ਬਦਲਣਾ ਚਾਹੀਦਾ ਹੈ ਤਾਂ ਜੋ ਅਸੀਂ ਆਪਣੇ ਔਗਣਾਂ ਨੂੰ ਛੱਡ ਸਕੀਏ। ਇਹ ਔਗਣ ਤਾਂ ਹੀ ਨਿਕਲਣਗੇ ਜਦੋਂ ਅਸੀਂ ਕਿਸੇ ਪੂਰਨ ਸੰਤ ਦੀ ਸੰਗਤ ਕਰਾਂਗੇ ਅਤੇ ਸਤਸੰਗ ਸੁਣਾਂਗੇ। ਸਤਸੰਗ ਹੀ ਸਾਡੇ ਅੰਦਰੋਂ ਪਸ਼ੂਤਾ ਦਾ ਨਾਸ਼ ਕਰਦਾ ਹੈ। ਸਾਧ ਸੰਗਤ ਜੀ, ਇਸ ਸਾਖੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮੈਨੂੰ ਉਮੀਦ ਹੈ ਸਾਖੀ ਵਿੱਚ ਸਮਝਾਈ ਹੋਈ ਗੱਲ ਤੁਹਾਨੂੰ ਜ਼ਰੂਰ ਸਮਝ ਆਈ ਹੋਏਗੀ ਅਤੇ ਜੇ ਤੁਹਾਨੂੰ ਇਹ ਸਾਖੀ ਪਸੰਦ ਆਈ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਲਿਆ ਕੇ ਤੁਹਾਨੂੰ ਸੁਣਾਉਂਦੇ ਰਹੀਏ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।